ਬਬਲੀ, ਤੂੰ ਮੈਨੂੰ ਐਂ ਦੱਸ, ਹੁਣ ਤੈਨੂੰ ਪੈਸੇ ਚਾਹੀਦੇ ਕਿੰਨੇ ਕੁ ਨੇ?
ਮੈਨੂੰ ਤਾਂ ਭਾਬੀ ਦੋ ਕੁ ਲੱਖ ਹੀ ਚਾਹੀਦਾ। ਲਓ ਵੀ ਚਾਹ।
ਨਾਲੇ
ਹੋਰ।
ਗਰਮ ਬਹੁਤ ਪਈ ਹੈ।
ਠੰਡੀ ਕਰਕੇ ਲੈ ਕੇ ਦੇਵਾਂ?
ਠੰਡੀ ਤਾਂ ਨਹੀਂ, ਚੱਲ ਮੈਂ ਜਲਦੀ ਜਾਣਾ ਸੀ ਥੋੜਾ ਪਰ।
ਚੱਲ ਦੇਖ ਲਓ, ਨਹੀਂ ਲਿਆ ਦਿੰਦੇ ਹਾਂ ਠੰਡੀ ਕਰਕੇ।
ਕੋਈ ਨੀ ਕੋਈ ਨੀ, ਚੱਲ ਹੋ ਜਾਂਦੀ।
ਕਿਹਦੇ ਜਾਣਾ ਸੀ ਤੁਸੀਂ?
ਪੈਸਾ ਬਾਰੇ ਗੱਲ ਕਰਨੀ ਸੀ, ਪੈਸੇ ਚਾਹੀਦੇ ਨੇ ਨਾ, ਉਹ ਬਾਣੀ ਦੇ ਇੱਕ ਤੋਂ ਤੇ ਉਹ ਗੱਲ ਕਰਨੀ ਸੀ।
ਤੇ ਜੇ ਤੁਸੀਂ ਕਹੋ ਤਾਂ ਮੈਂ ਪਿੰਡ ਗੱਲ ਕਰਾਂ ਮੈਂ ਤਾਂ ਨਾਲ, ਕਿਉਂ ਪਾਪਾ ਕੋਠੀ 'ਚ ਮੇਰਾ ਨਾਮ ਵੀ ਕਰਦੀ ਸੀ ਨਾ ਵਿੱਚ ਹੀ, ਤੇ ਉਹਨਾਂ ਨੇ ਕੋਠੀ ਵੇਚਤੀ, ਠੀਕ ਹੈ, ਤੇ ਆਪਾਂ ਪੁੱਛ ਲੈਨੇ।
ਨਹੀਂ, ਉੱਥੇ ਨਹੀਂ ਚੰਗਾ ਲੱਗਦਾ ਹੈਗਾ, ਭੈਣਾਂ ਭਰਾਵਾਂ ਦਾ ਵਰਤਣ ਵਾਲੀ ਗੱਲ ਹੁੰਦੀ ਹੈ, ਥੋੜਾ ਚੰਗਾ ਲੱਗਦਾ ਪੈਸਾ ਗੱਲ ਕਰਦੇ।
ਚੱਲ ਆਪਾਂ ਨੂੰ ਅੱਜ ਲੋੜ ਹੈ, ਆਪਾਂ ਕਿਹੜਾ ਰੱਖਣੇ ਆ, ਆਪਾਂ ਮੋੜ ਦਿਆਂਗੇ, ਗੱਲ ਕਰਕੇ ਦੇਖ ਲੈਨੇ ਆ।
ਚਾਹੇ ਮੋੜਨੇ ਆ, ਫਿਰ ਵੀ ਚੰਗਾ ਨਹੀਂ ਲੱਗਦਾ ਗਾ।
ਨਹੀਂ ਚੰਗਾ ਤੇ ਫਿਰ ਹੁਣ ਚੱਲ ਅੱਜ ਨੂੰ ਆਪਾਂ ਨੂੰ ਲੋੜ ਹੈ ਤਾਂ ਆਪਾਂ ਬਾਅਦ ਚ ਮੋੜ ਦਿਆਂਗੇ। ਮੈਂ ਕਰ ਆਉਂਦੀ ਹਾਂ ਗੱਲ, ਤੁਸੀਂ ਨਾ ਕਰੋ।
ਦੇਖ ਲੈ ਜੇ ਤੈਨੂੰ ਠੀਕ ਲੱਗਦਾ ਤੂੰ ਗੱਲ ਕਰਕੇ ਦੇਖ ਲੈ।
ਮੈਂ ਜਾ ਆਉਂਦੀ ਹਾਂ ਫਿਰ, ਠੀਕ ਹੈ।
ਠੀਕ ਹੈ, ਫਿਰ ਜਾ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਹੋਰ ਬੈਠ ਬਬਲੀ, ਹੋਰ ਅੱਜ ਕਿਵੇਂ ਆਉਣੇ ਹੋਗੇ?
ਬਸ ਮੈਂ ਮੈਂ ਕਿਹਾ ਜੀ ਕਰਿਆ ਆਇਆ, ਮਿਲਿਆ ਮੈਂ ਜਾ ਕੇ।
ਅੱਛਾ, ਬੈਠ ਜਾ ਫਿਰ।
ਹਾਂ ਹਾਂ ਠੀਕ ਹੈ ਬਾਈ, ਹੋਰ ਤੁਸੀਂ ਦੱਸੋ, ਠੀਕ ਹੋ?
ਹਾਂ, ਠੀਕ ਆ।
ਚਲੋ ਟਾਈਮ ਹੀ ਤਾਂ ਕੱਢਣਾ ਹੈ। ਮੈਂ ਤਾਂ ਅੱਜ ਬਹੁਤ ਜ਼ਰੂਰੀ ਕੰਮ ਸੀ ਤਾਂ ਮੈਨੂੰ ਤਾਂ।
ਅੱਛਾ, ਦੱਸ ਫਿਰ।
ਹਾਂ, ਮੈਨੂੰ ਨਾ ਪੈਸਿਆਂ ਦੀ ਬਹੁਤ ਲੋੜ ਹੈ ਤੇ ਸਾਨੂੰ ਮਾੜਾ ਜਿਹਾ ਖੜਨਾ ਪਊ। ਮੈਨੂੰ ਤਾਂ ਆਉਣ ਨਹੀਂ ਸੀ ਦਿੰਦੇ ਤੇ ਕਹਿੰਦੇ ਨਹੀਂ ਚੰਗਾ ਲੱਗਦਾ।
ਅੱਛਾ।
ਮੈਂ ਕਿਹਾ ਚੱਲ ਕੋਈ ਨਹੀਂ, ਵੀ ਅੱਜ ਆਪਾਂ ਆਪਦੇ ਭੈਣ ਭਾਈ ਦੇ ਨਾਲ ਹੀ ਨਾ ਖੜਾਂਗੇ ਤਾਂ ਫਿਰ ਫਾਇਦਾ ਉਹ ਕੀ ਆ, ਹਨਾ? ਵੀ ਕੋਈ ਨਹੀਂ, ਮੇਰਾ ਭਰਾ ਭਰਜਾਈ ਆ, ਮੈਨੂੰ ਕੀ ਉਹ ਕੋਈ ਰਿਸ਼ਤੇਦਾਰੀ ਨਹੀਂ ਹੈਗੀ, ਵੀ ਆਪਦਾ ਹੀ ਆ।
ਹਾਂ ਹਾਂ। ਹਾਂ, ਠੀਕ ਹੈ।
ਤੇ ਹਾਂ ਤੁਹਾਡੇ ਕੋਲੇ ਆਈ ਸੀ ਮੈਂ ਤਾਂ।
ਜਿਹੜੀ ਕੋਠੀ ਨਹੀਂ ਵੇਚੀ, ਤੁਹਾਨੂੰ ਵੀ ਪਤਾ ਵੀ ਬਾਈ ਨੂੰ ਵੀ ਪਤਾ ਵੀ ਪਾਪਾ ਮੇਰੇ ਵੀ ਵਿੱਚ ਹੀ ਹਿੱਸਾ ਸੀਗਾ ਤੇ ਉਹ ਵੇਚੀ ਸੀ।
ਹਾਂ। ਹੂੰ ਹੂੰ
ਮੈਨੂੰ ਹੁਣ ਹੈਗੀ ਪੈਸੇ ਦੀ ਲੋੜ ਤੇ ਉਹਦੇ ਚ ਮੈਨੂੰ ਦਿਓ ਪੈਸੇ। ਹਾਂ।
ਦੇਖ ਬਬਲੀ, ਹੁਣ ਸਾਡੇ ਵੀ ਜਵਾਕ ਨੇ, ਅਸੀਂ ਵੀ ਦੇਖ ਆਪਣੇ ਖਰਚੇ ਨੇ, ਮਿਹਨਤ ਕਰਦੇ ਹਾਂ।
ਹਾਂ।
ਵੀ ਉਹ ਤਾਂ ਨਹੀਂ ਅਸੀਂ ਹਜੇ ਏਡੀ ਛੇਤੀ ਦੇ ਸਕਦੇ ਤੈਨੂੰ ਪੈਸੇ।
ਨਹੀਂ ਚਲੋ ਉਹ ਤਾਂ ਨਹੀਂ, ਮਿਹਨਤ ਤਾਂ ਤਾਂ ਕਰਦੇ ਆ ਪਰ ਫੇਰ ਵੀ ਐਂ ਤਾਂ ਨਹੀਂ ਹੁੰਦਾ ਵੀ ਵੀ ਆਪਾਂ ਜੇ ਇੱਕ ਦੂਜੇ ਦੇ ਨਾਲ ਖੜੀਏ ਨਾ, ਠੀਕ ਹੈ ਨਾ? ਵੀ ਚੱਲ ਤੁਹਾਨੂੰ ਅਸੀਂ ਇਹ ਨਹੀਂ ਵੀ ਮੈਂ ਰੱਖਣੀ ਆ, ਮੈਂ ਮੋੜ ਵੀ ਦੇਊਂ। ਅੱਜ ਸਾਲ ਮੇਰੇ ਨਾਲ ਜ਼ਰੂਰੀ ਤੁਹਾਨੂੰ ਖੜਨਾ ਪੈਣਾ ਹੀ ਆ।
ਤੂੰ ਬਬਲੀ ਫਿਰ ਹਿੱਸਾ ਮੰਗਣਾ ਹੀ ਹੈ, ਤੂੰ ਵਰਤਣਾ ਨਹੀਂ ਆਪਦੇ ਭਾਈ ਨਾਲ?
ਨਹੀਂ, ਵਰਤਣਾ ਤਾਂ ਹੈ, ਮੈਨੂੰ ਵੀ ਆਪਦਾ ਭਾਈ ਓਨਾ ਹੀ ਪਿਆਰਾ ਹੈ, ਠੀਕ ਹੈ ਨਾ? ਪਰ ਮੇਰੀ ਮਜਬੂਰੀ ਹੈ। ਮੈਂ ਇਹ ਨਹੀਂ ਕਹਿੰਦੀ ਵੀ ਮੈਂ ਵਰਤਣਾ ਨਹੀਂ, ਮੈਂ ਇਹ ਨਹੀਂ ਕਹਿੰਦੀ ਮੈਂ ਮ- ਪੈਸੇ ਮੋੜਨੇ ਨਹੀਂ, ਮੈਂ ਪੈਸੇ ਵੀ ਮੋੜ ਦਿਆਂਗੇ, ਪਰ ਸਾਨੂੰ ਅੱਜ ਲੋੜ ਹੈ, ਤਾਂ ਕਰਕੇ ਮੇਰੀ ਮਜਬੂਰੀ ਹੈ।
ਇਹ ਗੱਲ ਥੋੜਾ ਹੀ ਹੈ ਬਬਲੀ ਵੀ ਤੂੰ ਪੈਸੇ ਮੰਗਣ ਆ ਜੇ, ਐ ਨਹੀਂ ਨਾ ਹੁੰਦਾ ਫਿਰ।
ਨਹੀਂ ਨਹੀਂ, ਮੰਗਣ ਤਾਂ ਨਹੀਂ ਮੈਂ ਐ ਆਈ, ਪਰ ਜੇ ਤਾਂ ਆਪਾਂ ਸਮਝ ਗਏ ਕਿ ਕੁੜੀਆਂ ਦਾ ਹਿੱਸਾ ਮੁੱਕ ਤਾਂ ਨਹੀਂ ਜਾਂਦਾ, ਵੀ ਜੇ ਆਪਾਂ ਵਿਆਹ ਤੇ ਤਾਂ ਸਾਰਾ ਕੁਝ ਹੀ ਮੁੱਕ ਗਿਆ ਉਹਦੇ ਨਾਲੋਂ। ਤੁਹਾਨੂੰ ਵੀ ਇਹ ਜੇ ਮੈਂ ਤੜਕੇ ਵੀ ਲੈ ਸਕਦੀ, ਤੁਹਾਨੂੰ ਵੇਚਣ ਵੀ ਨਹੀਂ ਸੀ ਦਿੰਦੀ। ਫਿਰ ਤਾਂ ਮੈਂ ਜੇ ਖ- ਅੜਨਾ ਹੀ ਹੁੰਦਾ ਤਾਂ ਮੈਂ ਕਹਿ ਦਿੰਦੀ ਭਾਈ ਮੈਨੂੰ ਤਾਂ ਪਹਿਲਾਂ ਦਿਓ, ਮੈਂ ਤਾਂ ਤਾਂ ਵੇਚਣ ਦਿਉ।
ਨਹੀਂ ਇਹ
ਚਲੋ ਤੂੰ ਚਾਹ ਬਣਾ ਕੇ ਲਿਆ ਮੈਨੂੰ, ਅਸੀਂ ਗੱਲਾਂ ਕਰਦੇ ਦੇਖਦੇ ਹਾਂ, ਕਰਦੇ ਕੋਈ ਕਰਦੇ ਕੋਈ ਗੱਲਬਾਤ।
ਠੀਕ ਹੈ, ਠੀਕ ਹੈ, ਲੈ ਕੇ ਆਈ ਮੈਂ ਚਾਹ, ਤੁਸੀਂ ਕਰੋ ਗੱਲਾਂ, ਠੀਕ ਹੈ।
ਚਾਹ ਬਣਾ ਕੇ ਲਿਆ, ਫਿਰ ਕਰ ਲੈ ਜਿਹੜੀ ਗੱਲਬਾਤ ਬਣਦੀ ਹੋਈ।
ਹਾਂ ਬਈ ਬਸ ਤੁਹਾਨੂੰ ਵੀ ਪਤਾ ਹੀ ਆ ਬਾਈ ਭਾਬੀ ਦੇ ਸੁਭਾਅ ਦਾ। ਮੈਂ ਤਾਂ ਇਹ ਸੀ ਵੀ ਚੱਲ ਵੀ ਤੁਸੀਂ ਤਾਂ
ਚਲ ਕੋਈ ਨਾ, ਦੇਖ ਲੈਣਾ ਵੀ ਕੁੜੀਆਂ ਦਾ ਸੁਭਾਅ ਇਹੋ ਜਿਹਾ ਹੁੰਦਾ। ਕੋਈ ਗੱਲ ਨਹੀਂ, ਉਹਨੇ ਕਹਿ ਕੋਈ ਨਾ ਕਰ ਲਾਂਗੇ।
ਹਾਂ ਬਸ ਮਾੜਾ ਜਿਹਾ। ਹਾਂ, ਮੈਨੂੰ ਤਾਂ ਆਉਣ ਨਹੀਂ ਸੀ ਦਿੰਦੇ, ਕਹਿੰਦੇ ਵੀ ਨਹੀਂ ਚੰਗਾ ਲੱਗਦਾ, ਵੀ ਐ ਨਹੀਂ ਚੰਗਾ ਲੱਗਦਾ ਆਪਦੇ ਭੈਣ ਭਾਈ ਤੋਂ ਹਿੱਸਾ ਮੰਗਣਾ ਇਹ ਵਧੀਆ ਨਹੀਂ ਲੱਗਦਾ।
ਹੂੰ।
ਪਰ ਮੈਨੂੰ ਐ ਸੀ ਮੈਂ ਕਿਹਾ ਭਾਈ ਮੈਂ ਵੀ ਮਾਨ ਨਾਲ ਹੀ ਆਈ ਆ, ਵੀ ਮੈਨੂੰ ਪਤਾ ਵੀ ਮੇਰਾ ਭਰਾ ਮੇਰੇ ਨਾਲ ਨਹੀਂ ਖੜੂ ਤਾਂ ਹੋਰ ਕਿਹਦੇ ਨਾਲ ਖੜੂ, ਠੀਕ ਹੈ ਨਾ? ਹਾਂ।
ਲੈ ਆ ਗਈ ਇੱਥੇ ਹਿੱਸਾ ਮੰਗਣ ਹੁਣ। ਇਹਨਾਂ ਨੂੰ ਪਤਾ ਭਤੀਜੇ ਭਤੀਜਿਆਂ ਦਾ ਹੈਗਾ, ਇਹਨਾਂ ਨੇ ਵੀ ਆਪਦਾ ਕੋਈ ਕੰਮਕਾਰ ਕਰਨਾ ਹੈ। ਆ ਗਈ ਹਿੱਸਾ ਮੰਗਣ ਹੁਣ। ਚਾਹ ਪਿਆ ਕੇ ਤੋਰਾਂ ਇਹਨੂੰ ਤਾਂ। ਭਾਈ ਨੂੰ ਪਤਾ ਨਹੀਂ ਹੁਣ ਕੀ ਕਹੂਗੀ ਕੀ ਨਹੀਂ। ਲਓ ਭਈ ਚਾਹ ਪੀਓ, ਤੇਰੇ ਬਾਈ ਨੇ ਵੀ ਜਾਣਾ ਹੈ, ਚਾਹ ਪੀ ਕੇ ਕਿਸੇ ਕੰਮ ਤੇ ਤੂੰ ਵੀ ਪੀ ਲੈ, ਫਿਰ ਇਹਦੇ ਨਾਲ ਹੀ ਚਲੇ ਜਾਈਂ, ਛੱਡ ਦੂ ਤੈਨੂੰ ਉੱਥੇ, ਬੱਸ ਚੜ ਜਾਏਂਗੀ।
ਤੇ ਫਿਰ ਐਂ ਕਰੀ ਬੱਲੇ, ਤੇ ਫਿਰ ਤੂੰ ਅੱਜ ਰਹਿ, ਠੀਕ ਹੈ? ਆਪਾਂ ਕੋਈ ਮੈਂ ਆ ਜਾਊਂਗਾ ਸਵੇਰੇ, ਆਪਾਂ ਗੱਲਬਾਤ ਕੋਈ ਕਰਕੇ ਫਿਰ ਤੂੰ ਜਾਈਂ, ਠੀਕ ਹੈ?
ਠੀਕ ਠੀਕ।
ਹਾਂ, ਸਵੇਰੇ ਗੱਲਬਾਤ ਕੋਈ ਕਰਾਂਗੇ, ਫਿਰ ਤੂੰ ਜਾਈਂ ਉਦੋਂ ਮਗਰੋਂ ਮੈਂ ਜਾਇਆ ਵਾਂ, ਠੀਕ ਹੈ? ਸਵੇਰੇ।
ਇਹ ਮੈਂ ਤਾਂ ਇੰਨੇ ਮਾਨ ਨਾਲ ਆਈ ਸੀ, ਪਰ ਤੇ ਭਾਬੀ ਨੇ ਮੈਨੂੰ ਇੱਕ ਮਿੰਟ ਚ ਦੀ ਜਵਾਬ ਦੇਤਾ। ਤੇ ਗਾਹਾਂ ਮੈਂ ਜਾਊਂ, ਉਹ ਮੈਨੂੰ ਕਹੂ ਲਿਆਈ ਪੈਸੇ, ਉੱਥੇ ਜਵਾਬ ਦੇਣਾ ਮੈਨੂੰ ਵੀ ਔਖਾ ਹੋ ਜੂ। ਇੱਕ ਵਾਰੀ ਮੈਨੂੰ ਲੱਗਦਾ ਭਾਬੀ ਨਾਲ ਦੁਬਾਰੇ ਗੱਲ ਕਰ ਲੈਣੀ ਚਾਹੀਦੀ ਹੈ, ਮੈਨੂੰ ਪੁੱਛ ਲੈਣਾ ਚਾਹੀਦਾ, ਜੇ ਮੰਨ ਜੇ ਤਾਂ ਦੇਖਦੀ ਆ ਕਰਕੇ ਗੱਲ।
ਚੱਲ ਇਹਨਾਂ ਦੀ ਤਾਂ ਤਹਿ ਲਾਵਾਂ, ਕੰਮ ਨਿਬੇੜਾਂ। ਚੱਕ ਲੈ, ਧਰ ਲੈ, ਚੱਕ ਲੈ, ਧਰ ਲੈ।
ਹੋਰ ਲਾਤੀ ਭਾਬੀ ਕੱਪੜਿਆਂ ਦੀ ਤੈਂ?
ਹਾਂ, ਲਾਤੀ ਬਬਲੀ, ਸੁੱਕ ਜਾਂਦੇ ਨੇ ਛੇਤੀ, ਹੁਣ ਤਾਂ ਗਰਮੀ ਹੈ।
ਚਲੋ ਤੇ ਭਾਬੀ, ਮੈਂ ਤਾਂ ਪੁੱਛਦੀ ਸੀ ਕਿਵੇਂ ਕਰੋਗੇ ਪੈਸਿਆਂ ਦਾ ਇੰਤਜ਼ਾਮ ਕੁਛ?
ਦੇਖ ਬਬਲੀ, ਜਦੋਂ ਤੇਰਾ ਭਤੀਜਾ ਬਾਹਰ ਭੇਜਿਆ ਸੀ, ਤੈਨੂੰ ਨਹੀਂ ਪਤਾ ਸਾਡੇ ਸਿਰ ਕਿੰਨਾ ਕਰਜ਼ਾ ਸੀਗਾ।
ਅੱਛਾ ਭਾਬੀ, ਤੁਹਾਡੇ ਸਿਰ ਇੰਨਾ ਕਰਜ਼ਾ ਚੜ ਗਿਆ ਸੀ?
ਹੋਰ ਕਿਤੇ ਥੋੜੇ ਪੈਸੇ ਲੱਗਦੇ ਨੇ ਬਬਲੀ ਬਾਹਰ ਜਾਣ ਤੇ।
ਮੈਨੂੰ ਨਹੀਂ ਸੀ ਮੈਨੂੰ ਨਹੀਂ ਸੀ ਪਤਾ ਭਾਬੀ, ਫੇਰ ਮੈਂ ਜਮੀ ਨਹੀਂ ਸੀ ਆਉਂਦੀ, ਫਿਰ ਮੈਂ ਆਪੇ ਕਿਸੇ ਬਹਾਨੇ ਨਾਲ ਉਹਨਾਂ ਨੂੰ ਕਹਿ ਦਿੰਦੀ। ਮੈਂ ਤਾਂ ਆਪ ਹੀ ਕਹਿਤਾ, ਮੈਂ ਕਿਹਾ ਵੀ ਚੱਲ ਮੈਂ ਜਾ ਆਉਣੀ ਆ, ਚਲੋ ਉਹਨਾਂ ਨੇ ਕੋਠੀ ਵੇਚੀ ਆ।
ਚਲੋ ਉਹ ਤਾਂ ਤੇਰੀ ਗੱਲ ਠੀਕ ਆ ਗਈ ਤੂੰ, ਪਰ ਹੁਣ ਅਸੀਂ ਕੋਠੀ ਤਾਂ ਵੇਚੀ ਹੈ, ਹੁਣ ਕਿਸੇ ਦੇ ਪੈਸੇ ਵੀ ਦੇਣੇ ਨੇ, ਅਗਲਾ ਸਾਨੂੰ ਟੋਕਦਾ।
ਹਾਂ। ਹਾਂ, ਉਹ ਤਾਂ ਤੁਹਾਡੀ ਗੱਲ ਠੀਕ ਆ।
ਹਾਂ।
ਚੱਲ ਕੋਈ ਨਾ ਭਾਬੀ, ਜੇ ਫਿਰ ਤੁਹਾਨੂੰ ਐ ਲੱਗਦਾ ਨਾ ਵੀ ਤੁਹਾਡੇ ਤੋਂ ਨਹੀਂ ਦਿੱਤੇ ਜਾਣੇ, ਵੀ ਕਰਜ਼ਾ ਇੰਨਾ ਚੜਿਆ ਵਾ, ਫਿਰ ਅਸੀਂ ਸਾਰ ਲਾਂਗੇ, ਕਿਸੇ ਨਾ ਕਿਸੇ ਪਾਸੇ ਗੱਲ ਕਰ ਲਾਂਗੇ ਇੰਤਜ਼ਾਮ। ਤੁਸੀਂ ਆਪਦਾ ਸਾਰੋ, ਆਪਾਂ ਰਿਸ਼ਤੇ ਖਰਾਬ ਨਹੀਂ ਕਰਨੇ। ਸਾਰੀ ਉਮਰ ਦਾ ਰਿਸ਼ਤਾ, ਮੈਨੂੰ ਨਹੀਂ ਸਰਦਾ ਆਪਦੇ ਭੈਣ ਭਾਈਆਂ ਬਿਨਾਂ, ਬਹੁਤ ਔਖਾ ਹੈ।
ਠੀਕ ਸ- ਦੇਖ ਸਰਦਾ ਤਾਂ ਸਾਨੂੰ ਵੀ ਨਹੀਂ, ਪਰ ਹੁਣ ਅਸੀਂ ਵੀ ਮਜਬੂਰ ਹੋ ਗਏ।
ਹਾਂ ਹਾਂ, ਨਹੀਂ ਉਹ ਤਾਂ ਤੁਹਾਡੀ ਗੱਲ ਹੈ, ਕੋਈ ਨਹੀਂ ਕੋਈ ਨਹੀਂ, ਤੁਸੀਂ ਫਿਰ ਮੈਨੂੰ ਹੁਣ ਤੁਸੀਂ ਜਾਣ ਦਿਓ ਤੇ ਮੈਨੂੰ ਚੜਾਇਆ, ਠੀਕ ਹੈ ਨਾ?
ਹਾਂ। ਠੀਕ ਹੈ, ਠੀਕ ਹੈ, ਠੀਕ।
ਚੱਲ ਠੀਕ ਹੈ ਭਾਬੀ। ਹੈਂ, ਓਕੇ।
ਚੱਲ ਤੂੰ ਤਿਆਰੀ ਕਰ ਫਿਰ। ਪੈਸੇ ਘਰੇ ਪਏ ਨੇ, ਥੋੜੇ ਬਹੁਤੇ ਦੇ ਦਿੰਨੀ ਆ। ਫੋਨ ਕਰਦੀ ਆ ਮੈਂ, ਚੱਲ ਇਹਨੂੰ ਥੋੜੇ ਬਹੁਤੇ ਦੇ ਦਿੰਨੀ ਆ ਪੈਸੇ, ਪੁੱਛ ਲਾਂ ਕਿੰਨੇ ਕੁ ਚਾਹੀਦੇ ਨੇ। ਹੁਣ ਜੇ ਮੇਰੀ ਕੁੜੀ ਹੁੰਦੀ ਤਾਂ ਉਹਨੂੰ ਮੇਰੇ ਜਵਾਕ ਜਵਾਬ ਦੇ ਦੇਣ, ਫਿਰ ਕੀ ਹੋਊਗਾ? ਨਹੀਂ, ਇਹ ਨਹੀਂ ਹੋਣਾ ਚਾਹੀਦਾ, ਮੈਨੂੰ ਪੈਸੇ ਦੇ ਦੇਣੇ ਚਾਹੀਦੇ ਨੇ, ਰਿਸ਼ਤਿਆਂ 'ਚ ਫਰਕ ਨਾ ਪਾਈਏ। ਮੈਂ ਪੁੱਛ ਲੈਂਦੀ ਹਾਂ ਫੋਨ ਕਰਕੇ, ਦੇ ਦਿੰਨੀ ਆ ਥੋੜੇ ਬਹੁਤੇ, ਘਰੇ ਪਏ ਤਾਂ ਹੈਗੇ ਨੇ। ਬਬਲੀ, ਤੂੰ ਮੈਨੂੰ ਐਂ ਦੱਸ, ਹੁਣ ਤੈਨੂੰ ਪੈਸੇ ਚਾਹੀਦੇ ਕਿੰਨੇ ਕੁ ਨੇ?
ਮੈਨੂੰ ਤਾਂ ਭਾਬੀ ਦੋ ਕੁ ਲੱਖ ਹੀ ਚਾਹੀਦਾ। ਇਹ ਨਹੀਂ ਪਤਾ ਵੀ ਸਾਡੇ ਆ ਜਾਣ ਮਹੀਨੇ ਵੀਹ ਕੁ ਦਿਨ ਨੂੰ, ਉਹਦੀ ਮੋੜ ਵੀ ਜਾਵਾਂ ਤੁਹਾਨੂੰ ਤਾਂ।
ਠੀਕ ਹੈ, ਫਿਰ ਮੈਂ ਤੇਰੇ ਵੀਰੇ ਨਾਲ ਫੋਨ ਤੇ ਗੱਲ ਕਰ ਲਾਂ। ਹੈਂ, ਤੂੰ ਬੈ ਤੂੰ ਬੈਠ ਫਿਰ ਇੰਨੇ, ਮੈਂ ਗੱਲ ਕਰ ਲਾਂ।
ਹਾਂ ਚੱਲ ਕਰ ਲਾ ਪੁੱਛ। ਠੀਕ ਆ, ਠੀਕ ਠੀਕ ਆ।
ਹੈਲੋ, ਹਾਂ, ਮੈਂ ਤਾਂ ਐਂ ਪੁੱਛਦੀ ਸੀ, ਮੈਂ ਕਿਹਾ ਘਰੇ ਪੈਸੇ ਆਪਣੇ ਪਏ ਹੀ ਨੇ, ਵੀ ਆਪਾਂ ਬਬਲੀ ਨੂੰ ਥੋੜੇ ਬਹੁਤੇ ਦੇ ਦਈਏ, ਮੋੜ ਤਾਂ ਦੇਊਗੀ ਆਪਣੇ ਉਹ। ਐਂ ਤਾਂ ਫਿਰ ਰਿਸ਼ਤੇ ਖਰਾਬ ਹੋ ਜਾਂਦੇ ਨੇ ਜੇ ਹੁਣ ਉਹਨੂੰ ਖਾਲੀ ਮੋੜਦੇ ਆ, ਜਵਾਬ ਦਿੰਦੇ ਆ। ਹਾਂ, ਕੋਈ ਨਹੀਂ, ਥੋੜੇ ਬਹੁਤੇ ਦੇ ਦਿੰਦੇ ਆ ਪੈਸੇ, ਘਰੇ ਪਏ ਨੇ। ਠੀਕ ਹੈ, ਠੀਕ ਹੈ, ਮੈਂ ਉਹਨੂੰ ਪੈਸੇ ਦੇ ਕੇ ਤੋਰੂੰਗੀ, ਮੈਂ ਛੱਡ ਆਉਂਦੀ ਹਾਂ। ਠੀਕ ਹੈ, ਪੈਸੇ ਦੋ ਲੱਖ ਮੰਗਦੀ ਸੀ ਨਾ, ਇਹਨਾਂ ਨੂੰ ਘੱਟ ਦੇ ਦਾਂਗੇ ਫਿਰ ਆਪਾਂ ਬਾਅਦ ਚ ਦੇ ਦਾਂਗੇ। ਇਹਨੂੰ ਤਾਂ ਦੇਈਏ, ਕੁੜੀ ਨੂੰ ਕਾਹਨੂੰ ਖਾਲੀ ਮੋੜਨਾ ਹੈ? ਐਂ ਤਾਂ ਰਿਸ਼ਤੇ ਵੀ ਨਹੀਂ ਨਿਭਦੇ ਹੁੰਦੇ। ਚਲੋ ਠੀਕ ਹੈ, ਮੈਂ ਦੇ ਦਿੰਦੀ ਹਾਂ ਫਿਰ। ਠੀਕ।
ਲੈ ਬਬਲੀ, ਆਹ ਫੜ ਪੈਸੇ।
ਚੱਲ ਚੱਲ ਭਾਬੀ, ਬਹੁਤ ਬਹੁਤ ਸ਼ੁਕਰੀਆ, ਗਾਹਾਂ ਮੇਰੀ ਵੀ ਇੱਜ਼ਤ ਜੀ ਰਹਿ ਜੂਗੀ, ਹਨਾ।
ਚੱਲ ਕੋਈ ਨਹੀਂ, ਅਸੀਂ ਜਿਹਦੇ ਦੇਣੇ ਨੇ ਬਾਅਦ ਚ ਦੇ ਦਾਂਗੇ।
ਹਾਂ।
ਆਪਾਂ ਰਿਸ਼ਤੇ ਖਰਾਬ ਨਹੀਂ ਕਰਨੇ, ਤੂੰ ਆਪਣਾ ਕੰਮ ਸਾਰ।
ਚੱਲ ਕੋਈ ਗੱਲ ਨਹੀਂ, ਮੈਂ ਵੀ ਬਸ ਥੋੜੇ ਚਿਰ ਚ ਮੋੜ ਦੇਣੇ ਆ ਤੁਹਾਨੂੰ, ਹਨਾ।
ਹਾਂ, ਕੋਈ ਨਹੀਂ ਨਾ, ਥੋੜੇ ਚਿਰ ਦੀ ਕੋਈ ਗੱਲ ਨਹੀਂ।
ਹਾਂ, ਚਲੋ ਠੀਕ ਆ ਭਾਬੀ, ਬਹੁਤ ਸ਼ੁਕਰੀਆ, ਮੇਰਾ ਮਾਨ ਰੱਖਤਾ ਤੁਸੀਂ ਤੇ ਨਹੀਂ ਤਾਂ ਮੈਨੂੰ ਵੀ ਅਗਲੇ ਨੇ ਕਹਿਣਾ ਸੀ ਵੀ ਗਈ ਸੀ ਭਰਾ ਕੋਲੇ ਲਿਆਈ।
ਬਬਲੀ, ਇਹ ਰਿਸ਼ਤੇ ਟੁੱਟਣ ਵਾਲੇ ਨਹੀਂ ਹੁੰਦੇ, ਆਪਾਂ ਸਾਰੀ ਜ਼ਿੰਦਗੀ ਵਰਤਣਾ ਹੈ।
ਹਾਂ, ਬਿਲਕੁਲ ਬਿਲਕੁਲ।
ਆਪਾਂ ਪੈਸਿਆਂ ਪਿੱਛੇ ਥੋੜੇ ਰਿਸ਼ਤੇ ਖਰਾਬ ਕਰਨੇ ਨੇ।
ਹਾਂ ਹਾਂ, ਉਹੀ ਤਾਂ ਹੈ, ਤਾਂ ਹੀ ਤਾਂ ਮਾਨ ਨਾਲ ਆਈ ਸੀ ਮੈਂ, ਨਹੀਂ ਥੋੜੀ ਆਇਆ ਜਾਂਦਾ।
ਹਾਂ ਹਾਂ ਨਾ ਫਿਰ ਤੇ।
ਚੱਲ ਮੈਨੂੰ ਤੂੰ ਹੁਣ ਚੜਾਇਆ ਭੈਣੇ, ਠੀਕ ਆ।
ਹਾਂ, ਚੱਲ ਠੀਕ ਹੈ, ਠੀਕ ਹੈ।
ਹਾਂ।